ਮੈਂ ਫੂਡ ਕਮਿਸ਼ਨ ਦਾ ਚੇਅਰਮੈਨ ਹੁੰਦੇ ਤੇ pukhraj bhalla ਜੀ ਸੱਜੇ ਪਾਸੇ ਮੇਰੇ ਖੜੇ ਆ, jaswinderbhalla ਜੀ ਦੇ ਫਰਜ਼ੰਦ, ਉਹਨਾਂ ਦਾ ਪੂਰਾ ਪਰਿਵਾਰ, ਭੱਲਾ ਜੀ ਦੀ ਬੇਟੀ ਨਾਰਵੇ ਤੋਂ ਅਰਸ਼, ਸਾਡੀ ਜੀਨੂ ਬੇਟੀ, ਭੱਲਾ ਜੀ ਡਾਟਰ ਇਨ ਲਾ ਜਿਹੜੀ ਪੁਖਰਾਜ ਦੇ ਵਾਈਫ ਆ ਦਿਸ਼ੂ, ਤੇ ਔਜਲਾ ਸਾਹਿਬ ਸਾਡੇ ਡਾਇਰੈਕਟਰ ਟਾਊਨ ਪਲੈਨਿੰਗ ਰਿਟਾਇਰ ਹੋਏ ਪੰਜਾਬ ਗਵਰਨਮੈਂਟ ਦੇ, deepakraja ਵੱਡਾ ਨਾਮ ਆ ਕਮੇਡੀ ਦਾ, ਬੰਬੇ ਤੋਂ ਕਪਿਲ ਸ਼ਰਮਾ ਦੇ ਸ਼ੋਅ ਚੋਂ, ਇਹ ਵੀ ਚੱਲ ਕੇ ਆਏ ਆ। ਤੇ ਸਾਡੀ ਬੇਨਤੀ ਆ ਵੀ ਜੋ ਤੁਹਾਡਾ ਨੁਕਸਾਨ ਹੋਇਆ ਉਹ ਤਾਂ ਵਾਹਿਗੁਰੂ ਦਾ ਇੱਕ ਕਹਿ ਲਓ ਕਰੋਪੀ ਜਾਂ ਕੁਦਰਤੀ ਕਰੋਪੀ ਆ, ਕਿਸੇ ਵੱਸ 'ਚ ਨਹੀਂਗਾ। ਬਟ ਅਸੀਂ ਚਾਹੁੰਦੇ ਆ ਕਿ ਤੁਸੀਂ ਹੌਸਲਾ ਨਹੀਂ ਹਾਰਨਾ। ਜੋ ਮੈਨੂੰ ਦੱਸਿਆ ਗਿਆ ਪਿੰਡ ਵਾਸੀਆਂ ਵੱਲੋਂ ਕਿ ਦੋ ਤਿੰਨ ਚੀਜ਼ਾਂ ਦੀ ਲੋੜ ਪੈਣੀ ਹੁਣ, ਇੱਕ ਕਣਕ ਦੀ ਬਿਜਾਈ ਵਾਸਤੇ ਕਣਕ ਦਾ ਬੀ, ਇੱਕ ਡਾਇਆ, ਇੱਕ ਮਸ਼ੀਨਾਂ। ਮੈਂ ਸਰਕਾਰ ਤੱਕ ਤੁਹਾਡੀ ਜਿਹੜੀ ਆ ਇਹ ਡਿਮਾਂਡ ਪਹੁੰਚਦੀ ਕਰੂੰਗਾ ਕਿ ਇਹਨਾਂ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਇਹ ਦੋਨੇ ਜਿਹੜੇ ਪਿੰਡ ਵਾ ਜਿਹੜੇ ਬਹੁਤ ਹੀ ਨੁਕਸਾਨੇ ਗਏ ਆ, ਕੰਮੂਵਾਲ ਤੇ ਬਾਗੋਵਾਲ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਜ਼ਰੂਰ ਡਾਇਆ ਵੀ ਤੇ ਕਣਕ ਦਾ ਬੀ ਵੀ ਉਹ ਪਹਿਲ ਦੇ ਆਧਾਰ ਤੇ ਪਹੁੰਚਾਈਏ ਤਾਂ ਕਿ ਲੋਕੀ ਆਪਣੀ ਜਿਹੜੀ ਹੁਣ ਇਹ ਫਸਲ ਤਾਂ ਰੁੜ ਗਈ, ਅਗਲੀ ਫਸਲ ਦੀ ਬਿਜਾਈ ਕਰ ਸਕਣ।
ਹਾਂਜੀ ਹਾਂਜੀ।
ਇਸ ਤੋਂ ਬਗੈਰ ਹੋਰ ਵੀ ਕੋਈ ਚੀਜ਼ ਚਾਹੀਦੀ, ਅਸੀਂ ਇਹ ਤੁਹਾਡੇ 'ਚ ਖੜੇ ਹਾਂ। ਅਸੀਂ ਆਪਦੇ ਵੱਲੋਂ ਅੱਜ ਪੂਰੀ ਟੀਮ ਜਿਹੜੀ ਆ ਉਹ ਦਵਾਈਆਂ ਲੈ ਕੇ ਆਈ ਆ, ਪੀਣ ਵਾਲਾ ਪਾਣੀ ਲੈ ਕੇ ਆਈ ਆ, ਬ੍ਰੈਡ ਲੈ ਕੇ ਆਈ ਆ, ਅਚਾਰ ਲੈ ਕੇ ਆਈ ਆ, ਸੂਜੀ ਦੇ ਰਸ ਲੈ ਕੇ ਆਈ ਆ। ਅਸੀਂ ਲੇਡੀਜ਼ ਵਾਸਤੇ ਸੈਨੀਟਰੀ ਨੈਪਕਿਨ ਲੈ ਕੇ ਆਏ ਆ। ਸਾਡੀ ਬੇਨਤੀ ਆ, ਆਡੋਮਾਸ ਲੈ ਕੇ ਆਏ ਆ। ਅਸੀਂ ਚਾਹੁੰਦੇ ਵੀ ਜੋ ਤੁਹਾਨੂੰ ਕੋਈ ਆਉਣ ਵਾਲੇ ਸਮੇਂ ਲੋੜ ਪੈਣੀ ਆ, ਸਾਨੂੰ ਬਿਨਾਂ ਝਿਜਕ ਦੱਸੋ ਤਾਂ ਕਿ ਅਸੀਂ ਆਪਣੀ ਟੀਮ ਵੱਲੋਂ ਤੁਹਾਨੂੰ ਚੀਜ਼ ਪਹੁੰਚਦੀ ਕਰੀਏ। ਜੋ ਤੁਹਾਡਾ ਨੁਕਸਾਨ ਹੋਇਆ ਉਹ ਤਾਂ ਕੁਦਰਤ ਦੇ ਆ, ਪਰ ਅਸੀਂ ਚਾਹਾਂਗੇ ਜੋ ਤੁਹਾਡੀ ਅਸੀਂ ਬਾਂਹ ਫੜ ਸਕੀਏ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ।